ਮਸ਼ਹੂਰ kulhad pizza couple ਇੱਕ ਵਾਰ ਫਿਰ ਸੁਰਖੀਆਂ 'ਚ ਆ ਗਿਆ ਹੈ। ਦਰਅਸਲ kulhad pizza couple ਨੇ ਇਤਰਾਜ਼ਯੋਗ ਵੀਡੀਓ ਵਾਇਰਲ ਹੋਣ ਦੇ ਮਾਮਲੇ 'ਚ ਪਹਿਲੀ ਵਾਰ ਇਕੱਠੇ ਹੋ ਕੇ ਚੁੱਪ ਤੋੜੀ ਹੈ। ਕਪਲ ਨੇ ਇੱਕ ਸੋਸ਼ਲ ਮੀਡੀਆ ਪੋਡਕਾਸਟ 'ਚ ਦੱਸਦਿਆਂ ਕਿਹਾ ਕਿ ਇਤਰਾਜ਼ਯੋਗ ਵੀਡੀਓ ਦੇ ਲੀਕ ਹੋਣ ਦੇ ਸਮੇਂ ਜੋ ਮੁਸ਼ਕਲ ਉਹਨਾਂ ਤੇ ਆਈ ਸੀ, ਉਸੇ ਤਰ੍ਹਾਂ ਦੀ ਮੁਸ਼ਕਲ ਕਿਸੇ ਦੁਸ਼ਮਣ ਤੇ ਵੀ ਨਾ ਆਵੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਅੱਜ ਵੀ ਉਸ ਪਲ ਬਾਰੇ ਸੋਚ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਗੁਰਪ੍ਰੀਤ ਨੇ ਕਿਹਾ ਕਿ ਕੁਝ ਲੋਕ ਤਾਂ ਇਹ ਵੀ ਕਹਿੰਦੇ ਸਨ ਕਿ ਅਸੀਂ ਇਹ ਸਭ ਕੁਝ ਮਸ਼ਹੂਰ ਹੋਣ ਲਈ ਕੀਤਾ ਸੀ। ਫੇਮਸ ਤਾਂ ਅਸੀਂ ਉਦੋਂ ਵੀ ਸੀ ਜਦੋਂ ਰੇਹੜੀ ਲਾਉਂਦੇ ਸੀ। ਰੇਹੜੀ ਲਾਉਣ ਤੋਂ ਰੈਸਟੋਰੈਂਟ ਤੱਕ ਦਾ ਸਫ਼ਰ ਅਸੀਂ ਬੜੀ ਮਿਹਨਤ ਦੇ ਨਾਲ ਪੂਰਾ ਕੀਤਾ ਸੀ, ਪਰ ਉਸ ਘਟਨਾ ਤੋਂ ਬਾਅਦ ਸਾਡੀ ਵਿਕਰੀ ਸਿਰਫ 10% ਰਹਿ ਗਈ ਸੀ, ਜਿਸ ਦੇ ਕਰਕੇ ਮਨ ਨੂੰ ਬੜੀ ਠੇਸ ਲੱਗਦੀ ਸੀ। ਜਦੋਂ ਇਹ ਘਟਨਾ ਵਾਪਰੀ ਹੈ ਤਾਂ ਉਹਨਾਂ ਦਾ ਉਹ ਬੱਚਾ ਛੋਟਾ ਜਿਹੜਾ ਉਹ 3 ਦਿਨਾਂ ਦਾ ਸੀ। ਸਹਿਜ ਅਰੋੜਾ ਨੇ ਦੱਸਿਆ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਬੱਚਾ 3 ਦਿਨ ਦਾ ਸੀ, ਉਸ ਨੂੰ ਪੀਲੀਆ ਸੀ, ਉਸ ਨੂੰ ਹਸਪਤਾਲ 'ਚ ਲੈ ਕੇ ਜਾ ਰਿਹਾ ਸੀ। ਸਮਾਂ ਸਵੇਰੇ 9:30 ਦਾ ਸੀ। ਅਚਾਨਕ ਉਸ ਨੂੰ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਨੇ। ਇਸ ਦੇ ਨਾਲ ਹੀ ਘਰੋਂ ਵੀ ਫੋਨ ਆਉਂਦਾ ਹੈ। ਫਿਰ ਮੰਮੀ ਨੇ ਕਿਹਾ ਕਿ ਤੁਸੀਂ ਇਸ ਦਾ ਧਿਆਨ ਰੱਖੋ। ਉਸ ਸਮੇਂ ਮਾਂ ਬੱਚੇ ਨੂੰ ਲੈ ਕੇ ਜਾ ਰਹੀ ਸੀ ਤਾਂ ਰਿਕਸ਼ਾ ਪਲਟ ਗਿਆ। ਉਸ ਸਮੇਂ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ। ਹਾਲਾਂਕਿ ਉਹਨਾਂ ਨੇ ਪੁਲਿਸ ਕੋਲ ਬਲੈਕਮੇਲਿੰਗ ਦੀ ਵੀ ਸ਼ਿਕਾਇਤ ਦਰਜ ਕਰਵਾਈ ਸੀ, ਕਿਉਂਕਿ ਗੁਰਪ੍ਰੀਤ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਸੀ ਕੀ ਹੋਇਆ ਏ, ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਸਹਿਜ ਨੇ ਦੱਸਿਆ ਕਿ ਗੁਰਪ੍ਰੀਤ 1.5 ਦਿਨ ਤੋਂ ਕਮਰੇ ਤੋਂ ਬਾਹਰ ਨਹੀਂ ਆ ਰਹੀ ਸੀ। ਬੜੀ ਮੁਸ਼ਕਲ ਨਾਲ ਇਸ ਨੂੰ ਕਮਰੇ ਵਿੱਚੋਂ ਬਾਹਰ ਲਿਆਂਦਾ ਗਿਆ। ਉੱਥੇ ਹੀ ਇਸ ਦੀ ਗੋਦ 'ਚ ਵਾਰ-ਵਾਰ ਵਾਰਸ ਨੂੰ ਦੇ ਰਹੇ ਸੀ। ਸਾਡੇ ਕੋਲ ਇੱਕ ਦੂਜੇ ਨੂੰ ਹੌਸਲਾ ਦੇਣ ਲਈ ਸ਼ਬਦ ਨਹੀਂ ਸਨ। ਗੁਰਪ੍ਰੀਤ ਨੇ ਤਾਂ ਇਹ ਵੀ ਦੱਸਿਆ ਕਿ ਜੇਕਰ ਅੱਜ ਮੈਂ ਜਿੰਦਾ ਹਾਂ ਤਾਂ ਬੇਟੇ ਦੇ ਕਾਰਨ ਹੀ ਜਿੰਦਾ। ਮੈਨੂੰ ਪਤਾ ਸੀ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਬੇਟੇ ਨੂੰ ਨਹੀਂ ਪੁੱਛੇਗਾ। ਉਸ ਦਾ ਸਮਾਂ ਜੋ ਮੈਂਟਲ ਰੈਸਟ ਸੀ ਉਸ ਨੂੰ ਅੱਜ ਵੀ ਫੇਸ ਕਰ ਰਹੀ ਹੈ। ਕਈ ਤਰ੍ਹਾਂ ਦੀਆਂ ਸਰੀਰਕ ਦਿੱਕਤਾਂ ਉਸ ਨੂੰ ਆਉਂਦੀਆਂ ਨੇ, ਪਰ ਫਿਰ ਵੀ ਜ਼ਿੰਦਗੀ ਜੀ ਰਹੇ ਹਾਂ। ਸਹਿਜ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੈ ਕਿ ਮੁਸ਼ਕਲ ਸਮੇਂ 'ਚ ਜ਼ਿਆਦਾਤਰ ਲੋਕ ਉਹਨਾਂ ਦੇ ਖਿਲਾਫ ਸਨ ਤਾਂ ਕੁਝ ਲੋਕ ਉਹਨਾਂ ਦੇ ਨਾਲ ਵੀ ਸਨ। ਉਹਨਾਂ ਵਿੱਚ ਅਭਿਨੇਤਾ ਪ੍ਰਿੰਸ ਨਰੂਲਾ, ਉਸ ਨੂੰ ਵਾਇਸ ਨੋਟ ਆਇਆ ਸੀ। ਉਸਨੇ ਕਿਹਾ ਸੀ ਕਿ ਇਸ ਦੁਨੀਆ 'ਚ ਬਹੁਤ ਕੁਝ ਹੋ ਜਾਂਦਾ ਹੈ, ਪਰ ਤੁਸੀਂ ਹਿੰਮਤ ਨਾ ਹਾਰੋ, ਨਹੀਂ ਤਾਂ ਉਹ ਲੋਕ ਅੱਗੇ ਜਾਣਗੇ ਜੋ ਤੁਹਾਨੂੰ ਹਰਾਉਣਾ ਚਾਹੁੰਦੇ ਨੇ। ਇਸ ਦੌਰਾਨ ਐਮੀ ਵਿਰਕ ਦੇ ਇਲਾਵਾ ਕਈ ਸਟਾਰਾਂ ਨੇ ਉਹਨਾਂ ਨੂੰ ਪੋਜ਼ੀਟਿਵ ਸ਼ਬਦ ਕਹੇ ਸਨ, ਜਿਸ ਦੇ ਕਰਕੇ ਉਹ ਦੁਬਾਰਾ ਜ਼ਿੰਦਗੀ ਜੀ ਰਹੇ ਨੇ। ਕੁਝ ਦਿਨ ਪਹਿਲਾਂ ਹੀ ਸਾਡੀ ਗੱਡੀ ਤੇ ਹਮਲਾ ਹੋਇਆ। ਗੁਰਪ੍ਰੀਤ ਨੇ ਕਿਹਾ ਕਿ ਉਹਨਾਂ ਦਾ ਬੇਟਾ ਵਾਰਸ 10 ਮਹੀਨਿਆਂ ਦਾ ਹੋ ਗਿਆ ਹੈ, ਉਸ ਦੇ ਲਈ ਅਸੀਂ ਕੋਈ ਸੈਲੀਬ੍ਰੇਸ਼ਨ ਨਹੀਂ ਕੀਤਾ। ਗੁਰਪ੍ਰੀਤ ਨੇ ਰੋਂਦੇ ਹੋਏ ਕਿਹਾ ਕਿ ਇਸ ਘਟਨਾ ਤੋਂ ਪਹਿਲਾਂ ਬਹੁਤ ਆਨੰਦ ਮਾਣਦੇ ਸਨ, ਪਰ ਹੁਣ ਆਪਣੇ ਬੱਚਿਆਂ ਨੂੰ ਘੁਮਾਉਣ ਨਹੀਂ ਲੈ ਜਾਂਦੇ, ਉਹਨਾਂ ਨੂੰ ਘਰ 'ਚ ਹੀ ਰੱਖਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਕਿ ਉਸ ਦੀ ਕੋਈ ਤਸਵੀਰ ਲੈ ਕੇ ਉਸ ਦੇ ਬਾਰੇ ਗਲਤ ਨਾ ਲਿਖੇ।
ਹੁਣ ਤੁਸੀਂ ਕੀ ਸੋਚਦੇ ਹੋ ਇਹਨਾਂ ਜੋ ਕੁਝ ਉਹਨਾਂ ਦਾ ਵਿਚਾਰ ਨੇ, ਤੁਹਾਡੇ ਕੀ ਵਿਚਾਰ ਨੇ ਦੋਸਤੋ? ਤੁਸੀਂ ਆਪਣੇ ਕਮੈਂਟ ਇਸ ਤੇ ਵੀਡੀਓ ਦੇ ਵਿੱਚ ਜ਼ਰੂਰ ਕਰਿਓ। ਧੰਨਵਾਦ।